ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਰਾਜ ਦਾ ਸ਼ਹਿਜ਼ਾਦਾ ਸੀ। ਸ਼ਹਿਜ਼ਾਦਾ ਬੁੱਧੀਵਾਨ ਅਤੇ ਨੇਕ ਸੀ, ਪਰ ਇੱਕ ਲੰਬੀ ਯਾਤਰਾ ਤੋਂ ਪਰਤਣ ਤੋਂ ਬਾਅਦ ਉਹ ਬਦਲਿਆ ਬਦਲਿਆ ਨਜ਼ਰ ਆਇਆ। ਉਸ ਦੀਆਂ ਅੱਖਾਂ ਵਿੱਚ ਡੂੰਘੀ ਉਦਾਸੀ ਅਤੇ ਮਨ ਤੇ ਭਾਰੀ ਬੋਝ ਸੀ। ਇੱਕ ਰਾਤ ਉਸ ਦੀ ਰਾਣੀ ਨੇ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਸ਼ਹਿਜ਼ਾਦੇ ਨੇ ਡੂੰਘਾ ਸਾਹ ਲਿਆ ਅਤੇ ਕਿਹਾ, ਮੈਂ ਆਪਣੇ ਨਾਲ ਅਜਿਹੇ ਤਿੰਨ ਰਾਜ ਲੈ ਕੇ ਆਇਆ ਜਿਨ੍ਹਾਂ ਨੂੰ ਮੈਂ ਕਿਸੇ ਇਨਸਾਨ ਨੂੰ ਦੱਸਾਂਗਾ ਤਾਂ ਸੁਣਨ ਵਾਲਾ ਤੁਰੰਤ ਮਰ ਜਾਵੇਗਾ। ਮੈਂ ਇਹਨਾਂ ਰਾਜ਼ਾਂ ਨੂੰ ਆਪਣੇ ਅੰਦਰ ਦੱਬੀ ਰੱਖਣ ਲਈ ਮਜਬੂਰ ਹਾਂ। ਰਾਣੀ ਵੀ ਬਹੁਤ ਚਿੰਤਤ ਹੋ ਗਈ। ਉਹ ਆਪਣੇ ਪਤੀ ਦਾ ਦਰਦ ਦੇਖ ਨਹੀਂ ਸਕਦੀ ਸੀ। ਉਸਨੇ ਕਈ ਵਾਰ ਸ਼ਹਿਜ਼ਾਦੇ ਨੂੰ ਕਸਮ ਦਿੱਤੀ ਕਿ ਉਹ ਭੇਦ ਉਸ ਨੂੰ ਦੱਸ ਦੇਵੇ, ਭਾਵੇਂ ਉਸ ਦੀ ਮੌਤ ਹੋ ਜਾਵੇ। ਪਰ ਸ਼ਹਿਜ਼ਾਦਾ ਹਮੇਸ਼ਾ ਚੁੱਪ ਰਹਿੰਦਾ, ਕਿਉਂਕਿ ਉਹ ਆਪਣੀ ਰਾਣੀ ਨੂੰ ਖੋਣਾ ਨਹੀਂ ਚਾਹੁੰਦਾ ਸੀ। ਸਮਾਂ ਲੰਘਦਾ ਗਿਆ, ਪਰ ਸ਼ਹਿਜ਼ਾਦੇ ਦਾ ਬੋਝ ਵੱਧਦਾ ਗਿਆ। ਉਹ ਤਿੰਨ ਰਾਜ ਅੰਦਰੋਂ ਅੰਦਰੀ ਉਸ ਨੂੰ ਖਾ ਰਹੇ ਸੀ। ਉਹ ਜਾਣਦਾ ਸੀ ਕਿ ਜੇ ਉਹ ਇਹ ਰਾਜ ਕਿਸੇ ਨੂੰ ਦੱਸੇਗਾ ਤਾਂ ਰਾਜ ਨੂੰ ਖਤਰਾ ਹੋ ਸਕਦਾ ਹੈ। ਆਖਰਕਾਰ ਸ਼ਹਿਜ਼ਾਦੇ ਨੇ ਇੱਕ ਤਰੀਕਾ ਸੋਚਿਆ। ਇੱਕ ਹਨੇਰੀ ਰਾਤ ਨੂੰ ਉਹ ਬਹੁਤ ਦੂਰ ਇੱਕ ਖਾਲੀ ਜਗ੍ਹਾ ਤੇ ਗਿਆ, ਜਿੱਥੇ ਪੁਰਾਣਾ ਡੂੰਘਾ ਖੂਹ ਸੀ। ਉਹ ਸੁੱਕ ਚੁੱਕਿਆ ਸੀ। ਉਹ ਖੂਹ ਦੇ ਕੰਢੇ ਗੋਡਿਆਂ ਭਾਰ ਬੈਠ ਗਿਆ ਅਤੇ ਆਪਣਾ ਮੂੰਹ ਖੂਹ ਦੇ ਅੰਦਰ ਕੀਤਾ ਅਤੇ ਇੱਕ ਇੱਕ ਕਰਕੇ ਉਹ ਤਿੰਨ ਰਾਜ ਧਰਤੀ ਦੇ ਹਵਾਲੇ ਕਰ ਦਿੱਤੇ। ਪਹਿਲਾ ਰਾਜ ਸੀ, ਸਾਡੇ ਰਾਜ ਦਾ ਮਹਾਨ ਵਜ਼ੀਰ ਦੁਸ਼ਮਣ ਦਾ ਜਸੂਸ ਹੈ। ਦੂਜਾ ਰਾਜ, ਅਗਲੀ ਪੂਰਨਮਾਸ਼ੀ ਨੂੰ ਸਾਡੇ ਰਾਜ ਦਾ ਦਰਿਆ ਜ਼ਹਿਰੀਲਾ ਹੋ ਜਾਵੇਗਾ ਜੇ ਉਸ ਨੂੰ ਸ਼ੁੱਧ ਨਾ ਕੀਤਾ ਗਿਆ। ਤੀਜਾ ਰਾਜ ਸੀ, ਮੈਂ ਆਪਣੀ ਮੌਤ ਦਾ ਸਮਾਂ ਜਾਣਦਾ ਹਾਂ। ਅਗਲੇ ਸਾਲ ਪੂਰਨਮਾਸ਼ੀ ਨੂੰ ਮੇਰੀ ਮੌਤ ਹੋ ਜਾਵੇਗੀ। ਸ਼ਹਿਜ਼ਾਦੇ ਨੇ ਰਾਜ ਦੱਸ ਦਿੱਤੇ। ਧਰਤੀ ਨੇ ਉਹਨਾਂ ਨੂੰ ਅੰਦਰ ਹੀ ਸਮਾ ਲਿਆ। ਸ਼ਹਿਜ਼ਾਦੇ ਨੇ ਰਾਹਤ ਮਹਿਸੂਸ ਕੀਤੀ, ਕਿਉਂਕਿ ਉਸਨੇ ਕਿਸੇ ਮਨੁੱਖ ਨੂੰ ਕੁਝ ਨਹੀਂ ਦੱਸਿਆ। ਕੁਝ ਮਹੀਨੇ ਬਾਅਦ ਉਸੇ ਖੂਹ ਵਿੱਚੋਂ, ਜਿਸ ਨੂੰ ਰਾਜੇ ਨੇ ਰਾਜ ਦੱਸੇ ਸੀ, ਉੱਥੇ ਇੱਕ ਬਹੁਤ ਅਜੀਬੋ-ਗਰੀਬ ਲੰਬਾ ਬਾਂਸ ਦਾ ਪੌਦਾ ਉੱਗਿਆ। ਇੱਕ ਦਿਨ ਉਸੇ ਰਾਜ ਦਾ ਇੱਕ ਗਰੀਬ ਚਰਵਾਹਾ ਉਸ ਖੇਤਰ ਵਿੱਚੋਂ ਲੰਘ ਰਿਹਾ ਸੀ। ਉਸਨੇ ਬਾਂਸ ਨੂੰ ਕੱਟਿਆ ਅਤੇ ਉਸ ਦੀ ਇੱਕ ਸੋਹਣੀ ਜਿਹੀ ਬੰਸਰੀ ਬਣਾਈ। ਜਦੋਂ ਚਰਵਾਹੇ ਨੇ ਬੰਸਰੀ ਵਜਾਈ, ਉਸ ਵਿੱਚੋਂ ਕੋਈ ਸਧਾਰਨ ਧੁਨ ਨਹੀਂ ਨਿਕਲੀ। ਇਸ ਦੀ ਬਜਾਏ ਬੰਸਰੀ ਦੀ ਧੁਨ ਵਿੱਚੋਂ ਉਹ ਤਿੰਨ ਰਾਜ ਗੂੰਜਣ ਲੱਗੇ। ਵਜ਼ੀਰ ਜਸੂਸ ਹੈ, ਪਾਣੀ ਜ਼ਹਿਰੀਲਾ ਹੋਵੇਗਾ, ਸ਼ਹਿਜ਼ਾਦੇ ਦੀ ਅਗਲੇ ਸਾਲ ਮੌਤ ਹੋ ਜਾਵੇਗੀ। ਇਹ ਰਾਜ ਪੂਰੇ ਰਾਜ ਵਿੱਚ ਹਵਾ ਦੀ ਤਰ੍ਹਾਂ ਫੈਲ ਗਏ। ਦਰਿਆ ਦੇ ਪਾਣੀ ਨੂੰ ਸਮੇਂ ਤੋਂ ਪਹਿਲਾਂ ਸਾਫ਼ ਕੀਤਾ ਗਿਆ। ਰਾਜ ਬਚ ਗਿਆ। ਸ਼ਹਿਜ਼ਾਦੇ ਦੇ ਮਨ ਤੋਂ ਬੋਝ ਹਟ ਗਿਆ। ਉਸ ਦੀ ਮੌਤ ਦਾ ਭੇਦ ਵੀ ਖੁੱਲ੍ਹ ਗਿਆ ਅਤੇ ਉਹ ਅੰਤ ਤੱਕ ਖੁਸ਼ ਰਿਹਾ। ਉਸਨੇ ਆਪਣੇ ਰਾਜ ਨੂੰ ਬਚਾ ਲਿਆ, ਪਰ ਕਿਸੇ ਵੀ ਇਨਸਾਨ ਨੇ ਆਪਣੀ ਜਾਨ ਵੀ ਨਹੀਂ ਗਵਾਈ।